ਜਹਾਂਗੀਰ ਬਾਦਸ਼ਾਹ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਗ੍ਰਿਫਤਾਰ ਕਰਨ ਵਾਸਤੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਉਹ ਆਪਣੇ ਵਜ਼ੀਰ ਵਜ਼ੀਰ ਖਾਨ ਨੂੰ ਭੇਜਦਾ ਹੈ। ਪਾਤਸ਼ਾਹ ਮਹਾਰਾਜ ਵਿਕਰਮੀ ਸੰਮਤ 1674 ਈਸਵੀ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਆਉਂਦੇ ਨੇ। ਗਿਆਨੀ ਗਿਆਨ ਸਿੰਘ ਤਵਾਰੀਖ ਖਾਲਸਾ ਦੇ ਵਿੱਚ ਇੱਥੋਂ ਤੱਕ ਲਿਖਦੇ ਹੈ ਕਿ ਜਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਆਏ ਨੇ, ਸਤਿਗੁਰੂ ਨੇ ਆਪਣੀਆਂ ਨਜ਼ਰਾਂ ਦੇ ਨਾਲ ਕੀ ਤੱਕਿਆ ਕਿ ਜਿਹੜੇ ਰਾਜਿਆਂ ਨੂੰ ਬੜੇ ਲੰਮੇਰੇ ਸਮਿਆਂ ਤੋਂ ਕੈਦ ਕਰਕੇ ਜਹਾਂਗੀਰ ਬਾਦਸ਼ਾਹ ਨੇ ਰੱਖਿਆ ਹੋਇਆ ਸੀ, ਉਹ ਕੰਧਾਂ ਦੇ ਵਿੱਚ ਟੱਕਰਾਂ ਮਾਰਦੇ ਸਨ ਤੇ ਕਈ ਰਾਜੇ ਆਪਣੀ ਜੀਵਨ ਲੀਲਾ ਖਤਮ ਕਰ ਲੈਂਦੇ ਸਨ। ਸਤਿਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜਦ ਗਵਾਲੀਅਰ ਦੇ ਕਿਲ੍ਹੇ ਵਿੱਚ ਆਏ ਨੇ ਤੇ ਰਾਜਿਆਂ ਦੇ ਕੁਝ ਨਿਕਲਣ ਦੀ ਆਸ ਬੱਝੀ ਵੀ ਸ਼ਾਇਦ ਹੁਣ ਅਸੀਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਾਹਰ ਨਿਕਲ ਸਕਦੇ ਹਾਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਰਾਜਿਆਂ ਨੂੰ ਕੋਲ ਬੁਲਾਇਆ ਕਿ ਤੁਸੀਂ ਆਪਣੇ ਸਰੀਰ ਨੂੰ, ਤਨ ਨੂੰ ਕਸ਼ਟ ਦਿੰਦੇ ਹੋ, ਕਸ਼ਟ ਦੇ ਕੇ ਤੁਸੀਂ ਇਸ ਗਵਾਲੀਅਰ ਦੇ ਰਾਜ ਦੇ ਕਿਲ੍ਹੇ ਵਿੱਚੋਂ ਬਾਹਰ ਨਿਕਲ ਸਕਦੇ ਆ? ਕਹਿੰਦੇ ਜੀ ਨਹੀਂ। ਕੀ ਪਾਤਸ਼ਾਹ ਕਹਿਣ ਲੱਗੇ, ਕੰਧਾਂ ਦੇ ਵਿੱਚ ਟੱਕਰਾਂ ਮਾਰਨ ਦੇ ਨਾਲ ਤੁਹਾਡੀ ਸਜ਼ਾ ਘੱਟ ਹੋ ਸਕਦੀ ਹੈ? ਕਹਿਣ ਲੱਗੇ ਨਹੀਂ ਪਾਤਸ਼ਾਹ। ਫਿਰ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਜੋ ਉਹ ਪਰਮਾਤਮਾ ਦਾ ਭਾਣਾ ਹੈ ਉਹਨੂੰ ਮਿੱਠਾ ਕਰਕੇ ਮੰਨੋ ਤੇ ਸਤਿਗੁਰੂ ਤੁਹਾਡੇ ਆਪ ਅੰਗ ਸੰਗ ਸਹਾਈ ਹੋਵੇਗਾ। ਗਿਆਨੀ ਗਿਆਨ ਸਿੰਘ ਤਾਂ ਇੱਥੋਂ ਤੱਕ ਲਿਖਦੇ ਆ ਤਵਾਰੀਖ ਗੁਰੂ ਖਾਲਸਾ ਦੇ ਅੰਦਰ ਕਿ ਉਸ ਸਮੇਂ ਦੇ ਜਿਹੜੇ ਗਵਾਲੀਅਰ ਦੇ ਕਿਲ੍ਹੇ ਵਿੱਚ ਰਾਜੇ ਬੰਦੀ ਬਣਾਏ ਸਨ, ਉਹਨਾਂ ਰਾਜਿਆਂ ਨੂੰ ਸਜ਼ਾਵਾਂ ਕਿਸ ਤਰ੍ਹਾਂ ਦੀਆਂ ਦਿੱਤੀਆਂ ਜਾਂਦੀਆਂ ਸਨ। ਤਵਾਰੀਖ ਗੁਰੂ ਖਾਲਸਾ ਦੇ ਅੰਦਰ ਗਿਆਨੀ ਗਿਆਨ ਸਿੰਘ ਤੇ ਬੰਦੀ ਛੋੜ ਦਾਤਾ ਕਿਤਾਬ ਦੇ ਅੰਦਰ ਪ੍ਰਿੰਸੀਪਲ ਗੰਗਾ ਸਿੰਘ ਲਿਖਦੇ ਹੈ ਕਿ ਉਹਨਾਂ ਕੈਦ ਕੀਤੇ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਸਜ਼ਾਵਾਂ ਕਿਹੜੀਆਂ ਦਿੱਤੀਆਂ ਜਾਂਦੀਆਂ ਸਨ। ਬਿੱਛੂ ਦੇ ਡੰਗ ਦੀ ਜ਼ਹਿਰ ਪਿਲਾਈ ਜਾਂਦੀ ਸੀ ਉਹਨਾਂ ਰਾਜਿਆਂ ਨੂੰ ਤੇ ਗਰਮ ਸਰੀਏ ਕਰਕੇ ਅੱਖਾਂ ਦੇ ਵਿੱਚ ਮਾਰੇ ਜਾਂਦੇ ਸਨ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਸੀ। ਇੱਥੇ ਬਸ ਨਹੀਂ, ਕਵੀ ਲਿਖਦਾ, ਇਤਿਹਾਸਕਾਰ ਲਿਖਦਾ ਕਿ ਉਹਨਾਂ ਰਾਜਿਆਂ ਨੂੰ ਪੀਣ ਲਈ ਪਾਣੀ ਸੀਮਤ ਮਾਤਰਾ ਦੇ ਵਿੱਚ ਦਿੱਤਾ ਜਾਂਦਾ ਸੀ। ਜਿਹੜਾ ਪ੍ਰਸ਼ਾਦਾ ਲੰਗਰ ਛਕਣ ਵਾਸਤੇ ਦਿੱਤਾ ਜਾਂਦਾ ਸੀ, ਰੋਟੀ ਪਾਣੀ, ਉਹ ਉਹਨਾਂ ਗਵਾਲੀਅਰ ਦੇ ਜਿਹੜੇ ਹਿਰਾਸਤ ਦੇ ਬੰਦੀ ਰਾਜੇ ਸਨ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਬਿਲਕੁਲ ਅਲੂਣਾ ਦਿੱਤਾ ਜਾਂਦਾ ਸੀ, ਬੇਸਵਾਦਾ। ਉਸ ਖਾਣੇ ਦੇ ਵਿੱਚ ਲੂਣ ਨਹੀਂ ਪਾਇਆ ਜਾਂਦਾ ਸੀ। ਇੰਨੇ ਉਹਨਾਂ ਰਾਜਿਆਂ ਦੇ ਉੱਪਰ ਤਸ਼ੱਦਦ ਕੀਤੇ ਜਾਂਦੇ ਸਨ ਜਹਾਂਗੀਰ ਬਾਦਸ਼ਾਹ ਦੇ ਵੱਲੋਂ।
ਸਤਿਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜਦ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਰਹੇ ਨੇ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਰਾਜਿਆਂ ਨੂੰ ਕੋਲ ਬਿਠਾਉਂਦੇ ਨੇ। ਅੰਮ੍ਰਿਤ ਵੇਲੇ ਵਾਹਿਗੁਰੂ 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 ਦਾ ਜਾਪ ਕੀਤਾ ਜਾਂਦਾ ਹੈ। ਸ਼ਾਮ ਦੇ ਵੇਲੇ ਦੀਵਾਨ ਸਜਣਾ ਵਾਹਿਗੁਰੂ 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 ਦਾ ਜਾਪ ਕੀਤਾ ਜਾਂਦਾ ਸੀ। ਸਤਿਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨਿੱਤਾ ਪ੍ਰਤੀ ਜਿਹੜੇ ਰਾਜੇ ਸਨ, ਜਿਨ੍ਹਾਂ ਨੇ ਪਿਆਰੋ ਜਿਨ੍ਹਾਂ ਦੇ ਨਿਕਲਣ ਦੀ ਆਸ ਹੀ ਕੋਈ ਨਹੀਂ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਦੇ ਆਉਣ ਦੇ ਨਾਲ ਉਹਨਾਂ ਨੂੰ ਸੱਚ ਦਾ ਸੂਰਜ ਦੇਖਣਾ, ਉਹਨਾਂ ਦੇ ਮਨਾਂ ਦੇ ਵਿੱਚ ਥੋੜ੍ਹੀ ਜਿਹੀ ਤਸੱਲੀ ਹੋਈ ਵੀ ਸ਼ਾਇਦ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਨੂੰ ਇਸ ਕਿਲ੍ਹੇ ਚੋਂ ਬਾਹਰ ਕੱਢ ਸਕਦੇ ਹੈ। ਇਤਿਹਾਸਕਾਰ ਲਿਖਦਾ ਹੈ ਕਿ ਉਸ ਸਮੇਂ ਜਹਾਂਗੀਰ ਬਾਦਸ਼ਾਹ ਦਾ ਅਹਿਲਕਾਰ ਦਰੋਗਾ, ਜਿਸ ਦਾ ਨਾਮ ਹਰੀ ਪ੍ਰਸਾਦ ਆਉਂਦਾ ਹੈ, ਉਹਦੀ ਡਿਊਟੀ ਜਹਾਂਗੀਰ ਬਾਦਸ਼ਾਹ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲ ਲੰਗਰ ਪਹੁੰਚਾਉਣ ਦੀ ਲਾਈ ਸੀ। ਉਹਨੇ ਵਧੀਆ ਢੰਗ ਦੇ ਨਾਲ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਲਈ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਾਣਾ ਹਰੀ ਪ੍ਰਸਾਦ ਨੇ ਲੈ ਕੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹ ਪ੍ਰਸ਼ਾਦਾ ਲੰਗਰ ਛਕਣ ਤੋਂ ਇਨਕਾਰ ਕਰ ਦਿੱਤਾ ਅਤੇ ਉਹਨਾਂ ਰਾਜਿਆਂ ਦੇ ਵਿੱਚ ਉਹ ਲੰਗਰ ਨੂੰ ਸਤਿਗੁਰੂ ਨੇ ਵੰਡ ਦੇਣਾ, ਵਰਤਾ ਦੇਣਾ। ਸਤਿਗੁਰੂ ਨੇ ਭਾਈ ਪੈੜਾ ਪਿਰਾਗਾ ਲੰਗਾ ਇਤਿਆਦਿਕ ਜਿਹੜੇ ਪੰਜ ਸਿੱਖ ਭਾਈ ਪਿਰਾਣਾ ਜੀ ਵਰਗੇ ਗਏ ਸਨ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ, ਇਹਨਾਂ ਸਿੱਖਾਂ ਨੂੰ ਬਾਹਰ ਆਉਣ ਜਾਣ ਦੀ ਜਿਹੜੀ ਇਹਨਾਂ ਨੂੰ ਅਧਿਕਾਰ ਸੀ। ਅੰਮ੍ਰਿਤ ਵੇਲੇ ਸਿੱਖਾਂ ਨੇ ਨਿਕਲਣਾ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ, ਮਿਹਨਤ ਮਜ਼ਦੂਰੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਲੈ ਕੇ ਆਉਣੀ ਤੇ ਉਹਦਾ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਸਿੱਖਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਆਪ ਆਪਣੇ ਹੱਥਾਂ ਦੇ ਨਾਲ ਛਕਾਉਣਾ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਸਤਿਗੁਰੂ ਨੇ ਜਦ ਤਕਰੀਬਨ 40 ਦਿਨ ਸਤਿਗੁਰੂ ਜੀ ਇਸ ਕਿਲ੍ਹੇ ਦੇ ਅੰਦਰ ਨਜ਼ਰਬੰਦ ਰਹਿੰਦੇ ਨੇ ਤੇ ਉਸ ਸਮੇਂ ਕੁਦਰਤ ਦਾ ਇੱਕ ਅਜਿਹਾ ਭਾਣਾ ਵਾਪਰਿਆ ਕਿ ਜਹਾਂਗੀਰ ਬਾਦਸ਼ਾਹ ਗਿਆਨੀ ਗਿਆਨ ਸਿੰਘ ਤਵਾਰੀਖ ਖਾਲਸਾ ਦੇ ਵਿੱਚ ਲਿਖਦੇ ਹੈ ਕਿ ਜਹਾਂਗੀਰ ਬਾਦਸ਼ਾਹ ਨੂੰ ਰਾਤ ਵੇਲੇ ਭਿਆਨਕ ਸੁਪਨੇ ਆਉਣੇ, ਜਿਸ ਤਰ੍ਹਾਂ ਸਰੀਰ ਦੱਬ ਜਾਣਾ, ਭਿਆਨਕ ਸੁਪਨੇ ਆਉਣੇ, ਰਾਤ ਨੂੰ ਡਰ ਆਉਣ ਲੱਗਾ ਤੇ ਉਹਨੇ ਆਪਣੇ ਵੈਦਾਂ ਨੂੰ ਬੁਲਾਇਆ। ਵੈਦਾਂ ਨੇ ਇਲਾਜ ਕਰਨ ਦਾ ਯਤਨ ਕੀਤਾ। ਸਾੜ ਸਤੀ ਭਿਆਨਕ ਬਿਮਾਰੀ ਦੇ ਨਾਲ ਜਹਾਂਗੀਰ ਬਾਦਸ਼ਾਹ ਜੂਝਣ ਲੱਗਾ, ਉਹਦਾ ਇਲਾਜ ਨਾ ਕਰ ਸਕੇ ਸਾਰੇ ਵੈਦ। ਅਖੀਰ ਨੂੰ ਲਾਹੌਰ ਦੇ ਰਹਿਣ ਵਾਲੇ ਦੋ ਧਰਮੀ ਇਨਸਾਨ ਜਲਾਲਦੀਨ ਕਾਜੀ ਅਤੇ ਸਾਈਂ ਮੀਆਂ ਮੀਰ ਜੀ ਨੂੰ ਜਹਾਂਗੀਰ ਬਾਦਸ਼ਾਹ ਕੋਲ ਬੁਲਾਉਂਦਾ ਹੈ। ਕੋਲ ਬੁਲਾ ਕੇ ਕਹਿਣ ਲੱਗਾ, ਸਾਈਂ ਜੀ, ਮੇਰੇ ਕੋਲੋਂ ਕਿਹੜੀ ਅਜਿਹੀ ਭੁੱਲ ਹੋਈ ਹੈ ਕਿ ਮੇਰਾ ਸਰੀਰ ਦਿਨੋਂ ਦਿਨ ਖਤਮ ਹੁੰਦਾ ਜਾ ਰਿਹਾ ਹੈ? ਕਿਹੜੇ ਢੰਗ ਦੇ ਨਾਲ ਮੇਰਾ ਇਲਾਜ ਹੋ ਸਕਦਾ ਹੈ? ਮੈਂ ਇਲਾਜ ਤੋਂ ਮੁਕਤੀ ਪ੍ਰਾਪਤ ਕਰ ਸਕਾਂ, ਕਿਹੜਾ ਤਰੀਕਾ ਹੋ ਸਕਦਾ ਹੈ? ਸਾਈਂ ਮੀਆਂ ਮੀਰ ਜੀ ਕਹਿਣ ਲੱਗੇ, ਬਾਦਸ਼ਾਹ, ਤੂੰ ਆਪਣੇ ਇਸ ਗਵਾਲੀਅਰ ਦੇ ਕਿਲ੍ਹੇ ਦੇ ਅੰਦਰ ਇੱਕ ਮਹਾਪੁਰਖ ਬ੍ਰਹਮ ਗਿਆਨੀ ਨੂੰ ਕੈਦ ਕਰਕੇ ਰੱਖਿਆ ਹੋਇਆ ਹੈ। ਤੂੰ 40 ਦਿਨ ਦਾ ਜਪ ਤਪ ਕਰਨ ਤੋਂ ਬਾਅਦ ਉਸ ਬ੍ਰਹਮ ਗਿਆਨੀ ਨੂੰ ਕੈਦ ਵਿੱਚੋਂ ਨਹੀਂ ਕੱਢਿਆ, ਇਸ ਕਰਕੇ ਤੇਰਾ ਇਹ ਸਾੜ ਸਤੀ ਦਾ ਰੋਗ ਵੱਧਦਾ ਜਾ ਰਿਹਾ ਹੈ, ਤੇਰੇ ਸਰੀਰ ਨੂੰ ਦੁੱਖ ਆ ਰਿਹਾ ਹੈ। ਤੇ ਜਹਾਂਗੀਰ ਬਾਦਸ਼ਾਹ ਕਹਿਣ ਲੱਗਾ, ਕਿਹੜਾ ਬ੍ਰਹਮ ਗਿਆਨੀ ਹੈ? ਸੁਖਮਨੀ ਸਾਹਿਬ ਦੀ ਪਾਵਨ ਬਾਣੀ ਦੀ ਤੁਕ ਪੜ੍ਹ ਕੇ ਸਾਈਂ ਮੀਆਂ ਮੀਰ ਜੀ ਕਹਿਣ ਲੱਗੇ, ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਉਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ, ਜਿਨ੍ਹਾਂ ਨੂੰ ਤੂੰ ਇਸ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕੀਤਾ ਹੋਇਆ, ਉਹਨਾਂ ਨੂੰ ਰਿਹਾਅ ਕਰ ਦੇ। ਫਿਰ ਜਹਾਂਗੀਰ ਬਾਦਸ਼ਾਹ ਦਾ ਵਜ਼ੀਰ ਵਜ਼ੀਰ ਖਾਨ ਉਹਦੇ ਹੱਥ ਇੱਕ ਚਿੱਠੀ ਲਿਖ ਕੇ ਭੇਜਦਾ ਹੈ। ਜਹਾਂਗੀਰ ਬਾਦਸ਼ਾਹ ਕਹਿਣ ਲੱਗਾ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਰਿਹਾਅ ਕੀਤਾ ਜਾਂਦਾ ਹੈ, ਸਤਿਗੁਰੂ ਨੂੰ ਕਹੋ ਸਾਡੇ ਇਸ ਦਰਬਾਰ ਦੇ ਅੰਦਰ ਆ ਕੇ ਸਾਨੂੰ ਦਰਸ਼ਨ ਦੇਣ, ਉਹਨਾਂ ਨੂੰ ਰਿਹਾਅ ਕਰ ਦਿੰਦੇ ਹਾਂ। ਜਦ ਵਜ਼ੀਰ ਖਾਨ ਚਿੱਠੀ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲ ਗਵਾਲੀਅਰ ਦੇ ਕਿਲ੍ਹੇ ਵਿੱਚ ਜਾਂਦਾ ਕਿ ਪਾਤਸ਼ਾਹ ਤੁਹਾਨੂੰ ਰਿਹਾਅ ਕੀਤਾ ਜਾਂਦਾ ਹੈ ਬਾਦਸ਼ਾਹ ਦੇ ਵੱਲੋਂ, ਗੁਰੂ ਹਰਗੋਬਿੰਦ ਸਾਹਿਬ ਨੇ ਸਾਫ਼ ਇਨਕਾਰ ਕਰ ਦਿੱਤਾ ਵੀ ਅਸੀਂ ਇਕੱਲੇ ਇਸ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਾਹਰ ਨਹੀਂ ਜਾਵਾਂਗੇ, ਜੇ ਜਾਣਗੇ ਤੇ ਇਹ ਰਾਜੇ ਵੀ ਸਾਡੇ ਨਾਲ ਰਿਹਾਅ ਕੀਤੇ ਜਾਣ, ਅਸੀਂ ਇਸ ਸ਼ਰਤ ਤੇ ਬਾਹਰ ਜਾਵਾਂਗੇ। ਮਹਾਰਾਜ ਨੇ ਇਨਕਾਰ ਕਰ ਦਿੱਤਾ। ਵਜ਼ੀਰ ਖਾਨ ਨੇ ਆ ਕੇ ਸਾਰੀ ਗੱਲਬਾਤ ਜਹਾਂਗੀਰ ਬਾਦਸ਼ਾਹ ਨੂੰ ਦੱਸੀ। ਬਾਦਸ਼ਾਹ ਕਹਿਣ ਲੱਗਾ, ਫਿਰ ਕੀ ਸ਼ਰਤ ਕੀ ਹੈ? ਉਹ ਜਹਾਂਗੀਰ ਕਹਿਣ ਲੱਗਾ, ਮਹਾਰਾਜ ਜਹਾਂਗੀਰ ਬਾਦਸ਼ਾਹ ਨੂੰ ਵਜ਼ੀਰ ਖਾਨ ਕਹਿਣ ਲੱਗਾ, ਬਾਦਸ਼ਾਹ ਸ਼ਰਤ ਇਹ ਹੈ ਕਿ ਸਤਿਗੁਰੂ ਕਹਿੰਦੇ ਸਾਡੇ ਨਾਲ ਇਹ ਰਾਜੇ ਵੀ ਰਿਹਾਅ ਕੀਤੇ ਜਾਣ। ਜਹਾਂਗੀਰ ਬਾਦਸ਼ਾਹ ਨੇ ਇੱਕ ਤਰੀਕਾ ਅਪਣਾਇਆ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਕਹੋ ਜਿੰਨੇ ਤੁਹਾਡੇ ਪੱਲੇ ਨੂੰ ਫੜ ਕੇ, ਤੁਹਾਡੇ ਚੋਲੇ ਨੂੰ ਫੜ ਕੇ ਬਾਹਰ ਨਿਕਲ ਜਾਣ, ਓਨੇ ਰਾਜਿਆਂ ਨੂੰ ਅੱਜ ਰਿਹਾਅ ਕਰ ਦਿੱਤਾ ਜਾਵੇਗਾ।
ਹਰੀਦਾਸ ਦਰੋਗੇ ਨੂੰ ਸਤਿਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਉਹਨਾਂ ਦੀ ਸੇਵਾ ਲਈ। ਹਰੀਦਾਸ ਦਰੋਗਾ ਦਰਜੀ ਦੇ ਪਾਸ ਗਿਆ। ਇੱਕ 52 ਕਲੀਆਂ ਵਾਲਾ ਸਤਿਗੁਰੂ ਦੇ ਲਈ ਚੋਲਾ ਤਿਆਰ ਕੀਤਾ ਗਿਆ। ਸਤਿਗੁਰੂ ਨੇ ਆਪਣੇ ਤਨ ਤੇ ਉਹ ਜਾਮਾ ਪਹਿਨਿਆ। ਜਾਮਾ ਪਹਿਨਣ ਤੋਂ ਬਾਅਦ ਸਤਿਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਦੀ ਤਿੰਨਾਂ ਦੇ ਇੱਕ ਇੱਕ ਜਾਮੇ ਦੀ ਕਲੀ ਨੂੰ ਇੱਕ ਇੱਕ ਉਸ ਰਾਜੇ ਨੇ ਪਕੜਿਆ। ਜਾਮੇ ਦੀ ਕਲੀ ਪਕੜਨ ਤੋਂ ਬਾਅਦ ਉਹ 52 ਰਾਜੇ ਉਸ ਜਹਾਂਗੀਰ ਬਾਦਸ਼ਾਹ ਦੀ ਰਿਹਾਸਤ ਤੋਂ, ਗ੍ਰਿਫਤਾਰੀ ਤੋਂ ਬਾਹਰ ਆ ਗਏ। ਜਦ ਬਾਹਰ ਆਏ ਨੇ ਤੇ ਸਤਿਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਤਿੰਨਾਂ ਦੇ ਨਾਲ 52 ਰਾਜਿਆਂ ਨੂੰ ਰਿਹਾਅ ਕੀਤਾ ਗਿਆ। ਪਿਆਰਿਓ, ਰਿਹਾਅ ਹੋਣ ਤੋਂ ਬਾਅਦ 52 ਰਾਜਿਆਂ ਨੇ ਅੱਜ ਬੜੇ ਸਮੇਂ ਬਾਅਦ, ਕਈ ਕਈ ਸਾਲਾਂ ਬਾਅਦ ਉਹਨਾਂ ਨੇ ਅੱਜ ਸੱਚ ਦਾ ਸੂਰਜ ਤੱਕਿਆ ਸੀ। ਪਿਆਰੋ, ਜਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ 52 ਰਾਜਿਆਂ ਨੂੰ ਰਿਹਾਅ ਕਰਵਾਉਂਦੇ ਨੇ ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਮਾਲਕ, ਅਕਾਲ ਤਖਤ ਸਾਹਿਬ ਦੀ ਸਥਾਪਨਾ ਕਰਨ ਵਾਲੇ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੂੰ 52 ਰਾਜਿਆਂ ਨੇ ਅੱਜ ਇੱਕ ਨਵਾਂ ਨਾਮ ਦਿੱਤਾ ਹੈ। ਉਹ ਨਾਮ ਬੰਦੀ ਛੋੜ ਦਾਤਾ। ਆਖੋ ਸਤਨਾਮ ਵਾਹਿਗੁਰੂ। ਸੰਗਤ ਜੀ, 2 ਮਿੰਟ ਲੈ ਕੇ ਸਮਾਪਤੀ।